ਮੇਰੀ ਛੋਟੀ ਬੇਟੀ ਰਾਤ ਨੂੰ ਮੇਰੇ ਨਾਲ ਰੂਮ ਦੇ ਵਿੱਚ ਗਈ ਤੇ ਮੈਂ ਉਹਨੂੰ ਬਿਠਾਲ ਕੇ ਆਪਣਾ ਕੋਈ ਕੰਮ ਕਰਨ ਲੱਗੀ ਨੈਕਸਟ ਰੂਮ ਦੇ ਵਿੱਚ, ਤੇ ਉਹਨੇ ਮੈਨੂੰ ਆਵਾਜ਼ ਦਿੱਤੀ ਨਾਰਮਲੀ, ਪਰ ਥੋੜੀ ਦੇਰ ਬਾਅਦ ਉਹਨੇ ਬੜੀ ਡਰਾਉਣੀ ਜਿਹੀ ਆਵਾਜ਼ ਦਿੱਤੀ। ਤੇ ਮੈਂ ਉਹਦੇ ਕੋਲੇ ਵਾਪਸ ਆਈ, ਮੈਂ ਕਿਹਾ ਕੀ ਹੋਇਆ? ਤੇ ਉਹ ਕਹਿੰਦੀ ਮੰਮਾ ਜੀ ਮੈਨੂੰ ਡਰ ਲੱਗਿਆ, ਤੇ ਉਹ ਰੋਣ ਲੱਗ ਗਈ। ਪਰ ਉਸ ਹਾਲਾਤ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਆਪਾਂ ਨੂੰ ਦੱਸਦਾ ਆ ਕਿ ਆਪਾਂ ਕਿੱਦਾਂ ਆਪਣੇ ਬੱਚਿਆਂ ਦੇ ਨਾਲ ਡੀਲ ਕਰਨਾ ਆ। ਮਨੁੱਖ ਨਹੀਂ, ਮਨੁੱਖ ਦਾ ਮਨੁੱਖ ਦਾ ਮਨ ਹੁੰਦਾ ਤੇ ਉਹਨੇ ਕੀ ਕਹਿਣਾ ਸੀਗਾ, ਇਹਦੇ ਸਰਾਣੇ ਜਿੰਦਾ ਰੱਖ ਦੇ, ਇਹਦੇ ਸਰਾਣੇ ਕੈਂਚੀ ਰੱਖ ਦੇ, ਇਹਦੇ ਸਰਾਣੇ ਮੰਤਰ ਪੜ੍ਹ ਦੇ, ਬਾਈਬਲ ਚੱਕ ਕੇ ਇਹਦੇ ਸਰਾਣੇ ਰੱਖ ਦੇ, ਬਾਈਬਲ ਚੱਕ ਕੇ ਇਹਦੀ ਛਾਤੀ ਤੇ ਰੱਖ ਕੇ ਤੈਨੂੰ ਕਹਿ ਸੌਂ ਜਾ। ਪਰ ਪਰਮੇਸ਼ਵਰ ਦਾ ਆਤਮਾ ਇਦਾਂ ਨਹੀਂ ਕਰਦਾ। ਪਰਮੇਸ਼ਵਰ ਦਾ ਆਤਮਾ ਸਾਨੂੰ ਪਰਮਾਨੈਂਟ ਸੋਲੂਸ਼ਨ ਦਿੰਦਾ ਆ। ਪਰਮੇਸ਼ਵਰ ਦਾ ਆਤਮਾ ਸਾਨੂੰ ਪੱਕਾ ਹੱਲ ਦਿੰਦਾ ਆ। ਤਾਂ ਪਰਮੇਸ਼ਵਰ ਦੇ ਆਤਮਾ ਨੇ ਮੈਨੂੰ ਗਾਈਡ ਕੀਤਾ ਔਰ ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟਾ ਜਦੋਂ ਡਰ ਲੱਗੇ ਪਹਿਲਾਂ ਮੈਨੂੰ ਦੱਸੋ ਸਭ ਤੋਂ ਵੱਡਾ ਇਸ ਸੰਸਾਰ ਵਿੱਚ ਕੌਣ ਆ? ਕਹਿੰਦੀ ਪ੍ਰਭੂ ਯੀਸੂ ਮਸੀਹ ਜੀ। ਮੈਂ ਕਿਹਾ ਜਿਹੜਾ ਜਿਹੜਾ ਡਰਾਉਂਦਾ ਆ ਉਹਦੇ ਨਾਲੋਂ ਵੀ ਵੱਡਾ ਆ ਪ੍ਰਭੂ ਯੀਸੂ ਮਸੀਹ? ਕਹਿੰਦੀ ਹਾਂਜੀ। ਮੈਂ ਉਹਨੂੰ ਕਿਹਾ ਜੇ ਫਿਰ ਡਰ ਲੱਗੇ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ? ਕਹਿੰਦੀ ਪ੍ਰਾਰਥਨਾ ਕਰਨੀ ਚਾਹੀਦੀ। ਮੈਂ ਕਿਹਾ ਤੂੰ ਕੀਤੀ ਕਾਹਤੇ ਨਹੀਂ? ਕਹਿੰਦੀ ਮੈਨੂੰ ਚੇਤਾ ਨਹੀਂ ਰਿਹਾ। ਤਾਂ ਫਿਰ ਉਹ ਮੈਨੂੰ ਦੱਸਣ ਲੱਗੀ, ਕਹਿੰਦੀ ਹੁਣ ਜਦੋਂ ਮੈਨੂੰ ਡਰ ਲੱਗਿਆ ਕਰਨਾ ਆ, ਕਿਹੜਾ ਗਾਣਾ ਗਾਇਆ ਕਰਨਾ? ਉਰੇ ਆਓ, ਆਓ। ਧਨਪ੍ਰੀਤ ਤੁਹਾਨੂੰ ਦੱਸੂਗੀ ਜੇ ਕਿਸੇ ਨੂੰ ਡਰ ਲੱਗੇ ਫਿਰ ਕਿਹੜਾ ਗੀਤ ਗਾਉਣਾ ਚਾਹੀਦਾ ਆ। ਕਮ ਔਨ, ਕਿਹੜਾ ਗੀਤ ਗਾਉਣਾ ਚਾਹੀਦਾ?
ਯਿਸੂ ਮੇਰੇ ਨਾਲ ਨਾਲ ਰਹਿੰਦਾ ਏ।
ਗਾ ਕੇ ਸੁਣਾ ਦਿਓ।
ਯਿਸੂ ਮੇਰੇ ਨਾਲ ਨਾਲ ਰਹਿੰਦਾ ਏ, ਡਰੀ ਨਾ ਉਹ ਮੈਨੂੰ ਬਸ ਕਹਿੰਦਾ ਏ। ਮੈਂ ਫੇਰ ਕਿਉਂ ਡਰਾਂ, ਮੈਂ ਫੇਰ ਕਿਉਂ ਡਰਾਂ, ਮੇਰਾ ਪਰਮੇਸ਼ਵਰ ਮੇਰੇ ਨਾਲ ਹੈ।